ਸੱਚਰੀਆ ਕਾਲ ਟੂਨ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਬੀਐਸਓਡੀ ਸਮਾਜ ਸੇਵੀ ਸੰਸਥਾ ਸਰਵ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਰਾਸ਼ਟਰੀ ਡਾਕਟਰ ਦੇ ਸਰਵ ਨੌਜਵਾਨ ਸਭਾ ਦੇ ਸਹਿਯੋਗ ਨਾਲ ਸਥਾਨਕ ਸੇਵਲ ਹਸਪਤਾਲ ਵਿਖੇ ਮਨਾਇਆ ਗਿਆ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਕਰਵਾਏ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਐਸਡੀਐਮ ਜਸ਼ਨਜੀਤ ਸਿੰਘ ਸ਼ਾਮਲ ਹੋਏ ਜਦਕਿ ਵਿਸ਼ੇਸ਼ ਮਹਿਮਾਨਾਂ ਵਜੋਂ ਸੇਵਲ ਹਸਪਤਾਲ ਫਗਵਾੜਾ ਦੇ ਐਸਐਮਓ ਡਾਕਟਰ ਲੈਂਬਰ ਰਾਮ ਪਾਜ ਪਾਕਿਸਤਾਨ ਮੋਰਚਾ ਦੇ ਕومی ਸਕੱਤਰ ਅਵਤਾਰ ਸਿੰਘ ਮੰਡ ਅਤੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸੰਤੋਸ਼ ਕੁਮਾਰ ਗੋਗੀ ਨੇ ਹਾਜ਼ਰੀ ਦਰਜ ਕਰਵਾਈ ਸੋਸਾਇਟੀ ਵੱਲੋਂ ਐਸਐਮਓ ਡਾਕਟਰ ਲੈਂਬਰ ਰਾਮ ਤੋਂ ਇਲਾਵਾ ਬਾਹਰ ਰੋਗਾਂ ਦੇ ਮਾਹਿਰ ਡਾਕਟਰ ਨਰੇਸ਼ ਕੁੰਦਰਾ ਜਨਰਲ ਸਰਜਨ ਡਾਕਟਰ ਰਵੀ ਕੁਮਾਰ ਅਤੇ ਅੱਖਾਂ ਦੇ ਰੋਗਾਂ ਦੇ ਮਾਹਿਰ ਡਾਕਟਰ ਤੁਸ਼ਾਰ ਅਗਰਵਾਲ ਨੂੰ ਦੁਸ਼ਾਲਾ ਅਤੇ ਯਾਦਗਾਰੀ ਚਿੰਨ੍ਹ ਪੇਟ ਕਰਕੇ ਸਨਮਾਨਿਤ ਕੀਤਾ ਗਿਆ ਇਸ ਦੌਰਾਨ ਆਪਣੇ ਸੰਬੋਧਨ ਵਿੱਚ ਐਸ ਡੀ ਐਮ ਜਸ਼ਨਜੀਤ ਸਿੰਘ ਨੇ ਕਿਹਾ ਕਿ ਅਸੀਂ ਕਿਸੇ ਵੀ ਕਿਸੇ ਨੇ ਵੀ ਪਰਮਾਤਮਾ ਨੂੰ ਨਹੀਂ ਦੇਖਿਆ ਪਰ ਇੱਕ ਬਿਮਾਰ ਵਿਅਕਤੀ ਚੰਗੀ ਤਰ੍ਹਾਂ ਸਮਝ ਸਕਦਾ ਹੈ ਕਿ ਧਰਤੀ ਤੇ ਡਾਕਟਰ ਪਰਮਾਤਮਾ ਦਾ ਰੂਪ ਹੁੰਦੇ ਹਨ ਇਸ ਲਈ ਡਾਕਟਰਾਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ ਸੋਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਆਏ ਹੋਏ ਪਤਵੰਤਿਆਂ ਦਾ ਧੰਨਵਾਦ ਕੀਤਾ ਉਹਨਾਂ ਦੱਸਿਆ ਕਿ ਇਸ ਸਮਾਗਮ ਦਾ ਮਕਸਦ ਆਮ ਲੋਕਾਂ ਵਿੱਚ ਡਾਕਟਰਾਂ ਪ੍ਰਤੀ ਸਤਿਕਾਰ ਦਾ ਸੁਨੇਹਾ ਦੇਣਾ ਹੈ ਇਸ ਦੌਰਾਨ ਮੌਕੇ ਦੇ ਸਭਾ ਦੇ ਜਨਰਲ ਸਕੱਤਰ ਡਾਕਟਰ ਵਿਜੇ ਕੁਮਾਰ ਸਾਹਿਬ ਜੀ ਸਾਬੀ ਅਨੂਪ ਦੁੱਗੜ ਮਨਦੀਪ 바ਸੀ ਡਾਕਟਰ ਜੋਗ ਅਸ਼ੋਕ ਪਾਟਿਆ ਰਾਮ ਲਵਾਇਆ ਮੋਰਿੰਦਰ ਸੈਣੀ ਜਗਜੀਤ শেਟ ਰਵਿੰਦਰ ਸਿੰਘ ਰਾਏ ਆਦੀ ਹਾਜ਼ਰ ਸਨ ਪੇਸ਼ ਹੈ ਇੱਕ ਰਿਪੋਰਟ ਸਾਡੇ ਵਿੱਚ ਅੱਜ ਡਾਕਟਰ ਜੀ ਤੇ ਸਭਾ ਦੇ ਮੌਕੇ ਤੇ ਬਣਾ ਲੋਕੋ ਗੱਲਾਂ ਤੇ ਸਾਡੇ ਅੱਜ ਦੇ ਅੱਦੇ ਵਿੱਚ ਪਹੁੰਚੇ ਨੇ ਐਸਡੀਨ ਫਲੋਰੇਸ਼ਨ ਚੀਤ ਸੰਗੀ ਹੋਰ ਹੋਰਾਂ ਨੇ ਸਾਨੂੰ ਬੇਤੀ ਕੀਤੀ ਜੀ ਕਿ ਤੇ ਤੁਸੀਂ ਸਾਹਿਬਾਂ ਦਾ ਮਤੇ ਸਰ ਕੋ ਟਾਈਮ ਕੱਢਿਓ ਤੇ ਉਹਨਾਂ ਨੇ ਸਰ ਅਸ਼ੀਰਵਾਦ ਦੇ ਲਈ ਆਪਣੇ ਬੁਢੀ ਅਗਾਂਹ ਬਰੇਟ ਵਿੱਚ ਟਾਈਮ ਕੱਢਿਆ ਤੁਹਾਡਾ ਸਾਰਿਆਂ ਦਾ ਦੇਖਿਆ ਕਰਾਇਆ ਟਾਈਮ ਕੋਈ ਟਾਈਮ ਬਰਾਬੀ ਨਾ ਦੇਖਿਆ ਕਰਾਇਆ ਕਰਵਾ ਦਾ ਐਸੀਆਂ ਸਾਹਿਬਾਂ ਨਾਲ ਬਾਤ ਕਰਕੇ ਕਰਵਾ ਦਿਆ ਬਹੁਤ ਡਾਕਟਰ ਸਾਹਿਬਾਂ ਨਾਲ ਵਿਚ ਬਹੁਤ ਬਤਨ ਵਰਦਾ ਅਸੀਂ ਬੇਇਤੀ ਕਰਾਂਗੇ ਕਿ ਜਿਹੜੇ ਅਸੀਂ 6 ਤੋਂ ਉੱਪਰ ਨੂੰ ਲੜਕੀਆਂ ਦੇ ਵਿਆਹ ਕਰਨ ਜਾ ਰਹੇ ਆ ਸਾਰੇ ਸਾਨੂੰ ਸਹਿਯੋਗ ਕਰੋ ਪਰ ਬੱਚਿਆਂ ਦਾ ਜਿਹੜਾ ਕੋਈ ਲੜਕੀਆਂ ਤੋਂ ਦੂਰ ਤੋਂ ਪਰਵਾਹ ਹੈ ਉਹ ਸਾਡੇ ਨਾਲ ਜਲਦੀ ਜਲਦੀ ਸੰਪਰਕ ਕਰਨ ਜੇ ਵੀ ਆਪਾਂ ਕਹੇ ਤੀ ਢਾਈ ਦਾ ਕਨਿਆਦਾਨ ਕਰ ਸਕੀਏ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮੂਰਤੀ ਦੀ ਗੱਲ ਹੈ ਕਿ ਸਭ ਨੌਜਵਾਨ ਸਭਾ ਵੱਲੋਂ ਡਾਕਟਰਸ ਨੂੰ ਸਨਮਾਨਿਤ ਕਰਨ ਦਾ ਉਪਰੰਗ ਕੀਤਾ ਗਿਆ ਡਾਕਟਰਸ ਡੇਟੀ ਅੱਜ 1 ਜੁਲਾਈ ਹੈ ਔਰ ਡਾਕਟਰਸ ਡੇ ਹੈ ਔਰ ਸਭ ਨੌਜਵਾਨ ਸਭਾ ਨੇ ਸਭ ਇਹ ਦੋ ਡਾਕਟਰਸ ਡਾਕਟਰ ਨਿਰਿੰਦਰ ਕੁੰਦਰਾ ਜੀ ਬੱਚਿਆਂ ਦੇ ਮਾਹਰ ਅਤੇ ਡਾਕਟਰ ਰਵੀ ਕੁਮਾਰ ਜੀ ਜਨਰਲ ਸਰਜਨ ਜੋ ਕਿ ਸਿਵਲ ਹਸਪਤਾਲ ਫਵਾੜਾ ਵਿਖੇ ਪਿਛਲੇ ਬਹੁਤ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਹਨ ਅਤੇ ਲੋਕਾਂ ਦੀ 봉 ਸੇਵਾ ਕਰਦੇ ਹਨ ਮੈਂ ਐਸ ਡੀ ਐਮ ਸਾਹਿਬ ਸ੍ਰੀ ਜਸ਼ਵੰਤ ਜੀ ਦਾ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਡਾਕਟਰ ਨੂੰ ਇਸ ਦਿਨ ਤੇ ਸਨਮਾਨਿਤ ਕੀਤਾ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅੱਜ ਸਿਵਲ ਹਸਪੀਟਲ ਦੇ ਅੰਦਰ ਸਰਨੋਜਨ ਸਭਾ ਵੱਲੋਂ ਡਾਕਟਰ ਡੇਯੋਪਰ ਡਾਕਟਰ ਸਨਮਾਨ ਜਿਹੜਾ ਉਹ ਕੀਤਾ ਗਿਆ ਔਰ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਸਰਕਾਰੀ ਡਾਕਟਰਾਂ ਨੂੰ ਬਹੁਤ ਘੱਟ ਕੋਈ ਇਹਦੇ ਵੱਲ ਧਿਆਨ ਦਿੰਦਾ ਹੈ ਔਰ ਪਰ ਇਸ ਸਰਨੋਜਨ ਸਭਾ ਨੇ ਇਧਰ ਵੀ ਧਿਆਨ ਦਿੱਤਾ ਔਰ ਇਥੇ ਦੇ ਡਾਕਟਰ ਸਹਿਬਾਨ ਜਿਹੜੇ ਲਗਾਤਾਰ ਸਮਾਜ ਦੀ ਸੇਵਾ ਕਰਦੇ ਆ ਗਰੀਬ ਗੁਰੂ ਦੀ ਸੇਵਾ ਕਰਦੇ ਆ ਅੱਜ ਉਹਨਾਂ ਦਾ ਸਨਮਾਨ ਕੀਤਾ ਔਰ ਇਹਦੇ ਸੰਬੰਧੀ ਅਸੀਂ ਡਾਕਟਰ ਸਹਿਬਾਨ ਨੂੰ ਵਧਾਈ ਦੇ ਕੇ ਦਿੰਨੇ ਆ ਔਰ ਇਸ ਸਭਾ ਨੂੰ ਵੀ ਵਧਾਈ ਦਿੰਨੇ ਆ ਜੀ ਸਰਨੋਜਨ ਸਭਾ ਵਾੜਾ ਤੋਂ ਸਿਵਲ ਹਸਪਤਲ ਦੇ ਵਿੱਚ ਡਾਕਟਰ ਦੇ ਜਿਹੜਾ ਮਨਾਇਆ ਗਿਆ ਜਿਹਦੇ ਵਿੱਚ ਸਾਡੇ ਮੁਖਮਾਨ ਸਾਡੇ ਮਾਨ ਨੂੰ ਐਸੀ ਇਨਸਾਨ ਸਾਹਿਬ ਸੀ ਔਰ ਸਾਰੇ ਹੀ ਸ਼ਹਿਰ ਵਸਨੀਕਾਂ ਬੇਨਤੀ ਕਰਦੇ ਨੂੰ ਚਲਾ ਕਿ ਜਿੰਨੇ ਸਾਡੇ ਡਾਕਟਰ ਸਹਿਬਾਨ ਆ ਉਹਨਾਂ ਨੇ ਜਿੰਨੀਆਂ ਅਸੀਂ ਦੁਆਵਾਂ ਕਰਦੀਏ ਘਟਾ ਕਿਉਂਕਿ ਸਮਾਜ ਦਾ ਇਲਾਜ ਆ ਇਹਨਾਂ ਤੋਂ ਬਿਨਾਂ ਅਧੂਰਾ ਵਾ ਦੇਖੂ ਸਮੇਂ ਔਰ ਕੋਰੋਨਾ ਮਹਾਮਾਰੀ ਦੌਰਾਨ ਜਿੰਨੇ ਵੀ ਇਹਨਾਂ ਨੇ ਕੰਮ ਕੀਤੇ ਆ ਬਹੁਤ ਸ਼ਲਾਘਾਯੋਗ ਆ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹਨਾਂ ਨੇ ਸਮਾਜ ਨੂੰ ਬਚਾਉਣ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਔਰ ਵਿਨਾ ਦਾ ਦਿਨਾਸੀ ਕਦੀ ਵੀ ਦੇ ਨਹੀਂ ਸਕਦਾ ਇਸ ਕਰਕੇ ਇਹ ਉਹ ਲੋਕ ਆ ਜਿਹੜੇ ਆਪਣੇ ਪਰਿਵਾਰਾਂ ਦਾ ਆਪਣੇ ਬੱਚਿਆਂ ਦਾ ਆਪਣੇ ਬਜ਼ੁਰਗਾਂ ਦਾ ਟਾਈਮ ਸਾਨੂੰ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਕਿ ਇਹਨਾਂ ਦਾ ਸਨਕਾਰ ਕਰੀਏ ਕਿਉਂਕਿ ਸਮਾਜ ਦੀ ਤਾਂ ਜਿੰਦ ਬਚਾਉਣ ਦੇ ਲਈ ਜਾਨਾਂ ਨੂੰ ਬਚਾਉਣ ਦੇ ਨਹੀਂ ਕਿੰਨਾ ਵੱਡਾ ਫਰ ਲੈ ਕਰਿਆ ਸ਼ਾਇਦ ਇਹ ਵੀ ਕਹ ਸਕੀਏ ਇਸ ਕਰਕੇ ਡਾਕਟਰ ਸਹਿਮਾਨ ਨੂੰ ਰਾਬਤਾ ਦੂਜਾ ਰੂਪ ਕਹਿੰਦੇ ਆ ਔਰ ਜਿੰਨਾ ਅਸੀਂ ਇਹਨਾਂ ਦਾ ਸਨਕਾਰ ਕਰ ਲਈਏ ਬਹੁਤ ਘੱਟ ਆ ਸਭ ਨੌਜਵਾਨ ਸਭ ਦਾ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਆ ਤੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ